ਜੀ ਪਸ਼ੂ ਪਾਲਕ ਵੀਰੋ, ਇਹ ਆਪਣੀ ਵੀਡੀਓ ਦਾ ਸੈਕਿੰਡ ਪਾਰਟ ਆ। ਪਹਿਲਾਂ ਬਾਈ ਹੋਰਾਂ ਨਾਲ ਪੋਡਕਾਸਟ ਕੀਤਾ ਸੀ ਆਪਾਂ, ਉਹ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਬਾਈ ਹੋਰਾਂ ਨਾਲ ਗੱਲਾਂ ਬਾਤਾਂ ਕੀਤੀਆਂ ਸੀਗੀਆਂ। ਸੋ ਹੁਣ ਬਾਈ ਗੁਰਪ੍ਰੀਤ ਦੇ ਜਾਨਵਰ ਵਿਖਾਉਂਦੇ ਆ ਤੇ ਜਿਹੜਾ ਨੀਲੀ ਰਾਵੀ ਨੇ ਰਿਕਾਰਡ ਬਣਾਇਆ ਉਹ ਵੀ ਵੀ ਤੁਹਾਨੂੰ ਦਿਖਾਵਾਂਗੇ। ਲਾਸਟ ਤੱਕ ਵੀਡੀਓ ਤੇ ਜੁੜੇ ਰਹੋ। ਸੋ ਪਹਿਲੇ ਨੰਬਰ ਤੇ ਮੁਰ੍ਹਾ ਦਾ ਨਗੀਨਾ ਖੜਾ ਬਾਈ ਹੋਰਾਂ ਕੋਲ, ਬਹੁਤ ਹੈਵੀ ਬਾਡੀ weight ਦਾ ਤੇ ਚੰਗੇ ਦੁੱਧ ਦੀ ਪ੍ਰੋਡਕਸ਼ਨ ਵਾਲਾ। ਇਹਦੇ ਬਾਰੇ ਗੱਲਬਾਤ ਕਰਦੇ ਆ। ਕੀ ਡਿਟੇਲ ਆ ਬਾਈ ਆਪਣੀ ਇਹ ਮੁਰ੍ਹਾ ਮੱਝ ਦੀ ਜੇ ਗੱਲ ਕਰੀਏ?
ਮੋਰਾ ਮਾਈ ਦੀ ਬਈ ਇਹ ਦੋ ਵਾਰੀ ਆਪਣੇ ਘਰੇ ਲੈ ਹੋਈ ਆ।
ਹਾਂਜੀ।
ਹਾਂ, ਮੇਲਿਆਂ ਦੇ ਵਿੱਚ ਹਲੇ ਗਈ ਨਹੀਂ ਇਹ।
ਠੀਕ ਹੈ।
ਘਰੇ ਦੁੱਧ ਦਿਖਾਇਆ ਵਾ ਇਹਦਾ।
ਠੀਕ ਹੈ। ਕਿੰਨਾ ਕਦੋਂ ਦਿੰਦੀ ਆਪਣੇ ਕੋਲ ਇਹ?
ਹਾਂ, ਦੁੱਧ ਤੇਈ ਕਿਲੋ ਦਿੱਤਾ ਸੀ ਆ ਪਿਛਲੇ ਲੈਬ ਦੇ ਵਿੱਚ ਇਹਨੇ।
ਠੀਕ ਹੈ। ਤੇ ਹੁਣ ਇਹ ਕੀ ਪੋਜੀਸ਼ਨ ਤੇ ਆ, ਮਤਲਬ ਡਰਾਈ ਹੈ ਦੁੱਧ?
ਹੁਣ ਡਰਾਈ ਹੋਈ ਵੀ ਆ।
ਠੀਕ ਹੈ। ਵੇਖ ਸਕਦੇ ਹਾਈਟ ਲੈਂਥ ਤੇ ਸਿਰਫ ਤੁਹਾਨੂੰ ਸ਼ੌਂਕ ਦੇ ਲਈ ਜਾਨਵਰ ਵਿਖਾ ਰਹੇ ਬਾਈ ਦੇ, ਕੋਈ ਸੇਲ ਵਾਲਾ ਜਾਨਵਰ ਹੈ ਨਹੀਂ। ਬਾਈ ਤੇਈ ਕਿਲੋ ਦੁੱਧ ਬਾਈ ਕਹਿੰਦਾ ਤਾਂ ਚੋਇਆ ਹੋਇਆ ਆਪਾਂ। ਤੇ ਕਿਹੜੇ ਸੀਮਨ ਤੋਂ ਗੱਭਣਾ ਬਾਈ ਹੁਣ ਇਹ?
ਇਹ ਬਜਰੰਗੀ ਦਾ ਲੱਗਿਆ ਵਾ ਇਹ।
ਬਜਰੰਗੀ ਲੈ ਜਵਾਨਾ।
ਹਾਂ, ਬਜਰੰਗੀ ਦੇ ਜਵਾਨ।
ਠੀਕ ਹੈ। ਤੇ ਸੀਮਨ ਜਿਹੜੇ ਆਪਾਂ ਇਹ ਖੁਦ ਹੀ ਲਿਆਉਂਦੇ, ਤੁਸੀਂ ਦੱਸਦੇ ਸੀ।
ਸੀਮਨ ਮੇਰੇ ਕੋਲੇ ਆਪਦਾ ਕੰਟੇਨਰ ਆ, ਮੈਂ ਖੁਦ ਹੀ ਲੈ ਕੇ ਆਉਣਾ ਜਾ ਕੇ।
ਠੀਕ ਹੈ। ਠੀਕ ਹੈ ਜੀ। ਸੋ ਨੈਕਸਟ ਆਪਾਂ ਗੱਲ ਕਰੀਏ ਹੁਣ ਮੱਝ ਦੀ, ਇਹਦੇ ਬਾਰੇ ਵੀ ਆਪਾਂ ਚਾਨਣਾ ਪਾਈਏ, ਕੀ ਡਿਟੇਲ ਹੈ ਇਹਦੀ?
ਇਹ ਵੀਹ ਕਿਲੋ ਦੁੱਧ ਦਿੱਤਾ ਆਪਣੇ ਕੋਲੇ ਇਹਨੇ।
ਹਾਂਜੀ। ਕਿੰਨਵੇਂ ਸੂਏ?
ਤੇ ਇਹ ਹੈਗੀ ਆ ਮੈਂ ਚੌਥੇ ਸੂਏ ਪੰਜਵੇਂ ਸੂਏ ਹੋਈ।
ਠੀਕ ਹੈ। ਤੇ ਹੁਣ ਇਹ ਵੀ ਡਰਾਈ ਆ ਬਾਈ?
ਇਹ ਵੀ ਡਰਾਈ ਹੈ।
ਠੀਕ ਹੈ। ਤੇ ਕਿਹੜਾ ਸੀਮਨ ਲੱਗਿਆ ਇਹਦੇ ਜੀ?
ਇਹਦੇ ਵੀ ਆਪਣਾ ਬਜਰੰਗੀ ਦਾ ਲੱਗਿਆ ਵੀਰੇ।
ਬਜਰੰਗੀ ਲਜਵਾਣਾ ਜੀ। ਠੀਕ ਹੈ। ਇਹ ਜਾਨਵਰ ਹੁਣ ਆਪਾਂ ਦੋ ਮੱਝਾਂ ਵਿਖਾਈਆਂ, ਇਹ ਕਿਹੜੇ ਕੰਪੀਟੀਸ਼ਨ 'ਚ ਗਈਆਂ ਕਿਸੇ 'ਚ?
ਨਹੀਂ, ਇਹ ਨਹੀਂ ਗਈਆਂ ਦੋਨੇ।
ਠੀਕ ਹੈ। ਤੇ ਇਹ ਆਪਣੇ ਜਾਨਵਰ ਕਾ
ਇਹ ਸੂਣਾ ਥੋੜਾ ਜਿਹਾ ਆਊਟ ਆ।
ਓਕੇ।
ਹਾਂ, ਮੇਲੇ ਤੋਂ ਆਊਟ ਹੋਈਆਂ ਮੈਂ ਥੋੜੀਆਂ ਜਿਹੀਆਂ, ਯਾਨੀ ਕਿ ਸਹੀ ਆਈਆਂ ਨਹੀਂ ਟਾਈਮ ਤੇ ਹਲੇ।
ਠੀਕ ਹੈ। ਠੀਕ ਹੈ। ਠੀਕ ਹੈ।
ਜਦੋਂ ਟਾਈਮ ਤੇ ਆ ਗਈਆਂ ਉਦੋਂ ਆਪਾਂ ਕਰਾ ਦਿਆਂਗੇ ਸ਼ੋਅ 'ਚ।
ਓਕੇ। ਠੀਕ ਹੈ। ਨੈਕਸਟ ਆਪਣੀ ਨੀਲੀ ਰਾਵੀ ਆ ਗਈ ਬਈ।
ਇਹ ਝੋਟੀ ਆਪਾਂ ਲੈ ਕੇ ਆਂਦੀ ਸੀਗੀ, ਖਰੀਦੀ ਸੀਗੀ, ਗੱਭਣ ਖਰੀਦ ਕੇ ਲਿਆ ਸੀ ਮੈਂ।
ਖਰੀਦੀ ਸੀ ਜੀ? ਓਕੇ।
ਚਾਰ ਮਹੀਨੇ ਗੱਭਣ ਸੀਗੀ ਇਹ।
ਬੈਠੇ ਰਹਿਣ ਦੋ, ਨਹੀਂ ਤਾਂ ਕੋਈ ਗੱਲ ਨਹੀਂ।
ਠੀਕ ਹੈ।
ਤੇ ਕਿੰਨਾ ਕੁ ਦੁੱਧ ਦੇਤਾ ਸੀ ਇਹਨੇ ਆਪਾਂ ਨੂੰ?
ਦੁੱਧ ਬਈ ਮੈਂ ਤਾਂ ਗੱਭਣ ਹੀ ਲਈ ਆ ਆਪਣੀ, ਇਹ ਡਰਾਈ ਡਰਾਈ ਹੋਈ ਲਈ ਆ ਆਪਾਂ।
ਹਾਂਜੀ। ਅੱਛਾ।
ਦਸ ਕਿਲੋ ਦਾ ਆਦਾ ਮਗਰ, ਬਾਕੀ ਗਾਂ ਹੁਣ ਆਪੇ ਗਾਂ ਦਿਖਾਵਾਂਗੇ।
ਸਵਾਲ ਠੀਕ ਹੈ, ਦਿਖਾਓਗੇ ਝਾਟੇ ਦਾ ਵੀ।
ਹਾਂ ਹਾਂ, ਦਿਖਾਵਾਂਗੇ ਗਾਂ ਆਪਾਂ ਦੇ ਹਿਸਾਬ ਨਾਲ ਲਿਆਉਣੇ ਹੁੰਦੇ ਆ, ਜਿਵੇਂ ਆਪਾਂ ਨੂੰ ਕਰੈਕਟਰ ਕਰੂਕਟਰ ਵਧੀਆ ਲੱਗਦੇ ਆ, ਵੀ ਕੋਈ ਦੁੱਧ ਤੇ ਕਰੂਗੀ ਮੈਟਰ, ਉਹ ਹਿਸਾਬ ਨਾਲ ਲੈ ਆਈਦਾ ਜਾਨਵਰ ਵੀ।
ਠੀਕ ਹੈ। ਝੋਟੀ ਠੀਕ ਆ ਜੀ। ਹਾਂ ਹਾਂ ਹਾਂ, ਠੀਕ ਹੈ। ਠੀਕ ਹੈ। ਠੀਕ, ਕਰੈਕਟਰ ਵੇਖ ਕੇ।
ਹਾਂ ਹਾਂ,
ਓਕੇ। ਲਓ ਵੀ ਸੱਜਣੋ, ਨੀਲੀ ਰਾਵੀ ਇਹ ਕਿਹੋ ਜਿਹੀ ਲੱਗੀ। ਇਸ ਤੋਂ ਬਾਅਦ ਦਿਖਾਉਣੇ ਤੁਹਾਨੂੰ ਨੀਲੀ ਰਾਵੀ ਦੀ ਜਿਹਨੇ ਰਿਕਾਰਡ ਬਣਾਇਆ ਬਾਈ ਕੋਲੇ ਨੀਲੀ ਰਾਵੀ 'ਚ। ਇਹਦੇ ਬਾਰੇ ਆਪਾਂ ਗੱਲ ਕਰ ਰਹੇ, ਥੋੜੀ ਲੰਮੀ ਡਿਸਕਸ਼ਨ ਕਰਨੀ ਬਾਈ ਆਪਾਂ ਇੱਥੇ। ਇਹਦੇ ਬਾਰੇ ਦੱਸੋ ਮਾੜਾ ਜਿਹਾ ਵੇਰਵੇ ਨਾਲ। ਐ ਨੂੰ ਨੇੜੇ ਹੈਗੇ ਮੱਝ ਦੇ ਆਪਾਂ ਮਾੜਾ ਜਿਹਾ।
ਇਹਦੇ ਬਾਰੇ ਇਹਦੇ ਬਾਰੇ ਹੁਣ ਕੀ ਦੱਸੀਏ ਆਪਾਂ, ਯਾਨੀ ਕਿ
ਬਸ ਦੱਸਣਾ ਕੀ ਵੀ ਇੱਕ ਤਾਂ ਆਪਾਂ ਇਹ ਖਰੀਦੀ ਹੋਣਾ ਹਨਾ, ਐਤਕੀ ਖਰੀਦੀ ਸੀਗੀ ਪਿਛਲੇ ਸਾਲ।
ਹੈ ਇਹ ਨਹੀਂ, ਇਹਦੇ ਕੋਲ ਹੋ ਗਿਆ ਆਪਣੇ ਕੋਲੇ ਦੂਜਾ ਸੂਆ ਹੋ ਗਿਆ।
ਅੱਛਾ, ਦੂਜਾ ਸੂਆ ਹੋਵੇ।
ਹਾਂ, ਦੂਜਾ ਸੂਆ ਹੋ ਗਿਆ।
ਠੀਕ ਹੈ। ਹਨਾ ਆਪਾਂ ਇਹ ਲਈ ਸੀਗੀ, ਕਿੱਥੋਂ ਲਈ ਸੀ ਆਪਾਂ ਇਹ?
ਇਹ ਮੈਂ ਦੋਲਚੀ ਕਦੋਂ ਲਈ ਸੀਗੀ,
ਦੋਚੀਗਾ ਤੋਂ ਲਈ ਸੀ। ਤੇ ਉਹਨਾਂ ਕੋਲ ਇਹਨੇ ਕਿੰਨਾ ਦੁੱਧ ਦਿੱਤਾ ਸੀ ਤੇ ਆਪਾਂ ਮਿਹਨਤ ਕਰਕੇ ਕਿੰਨਾ ਕੁ ਚੋਇਆ ਸੀ, ਇਹ ਜ਼ਰੂਰ ਦੱਸਿਓ।
ਉਹਨਾਂ ਕੋਲੇ ਚੌਦਾਂ ਪੰਦਰਾਂ ਕਿਲੋ ਮੈਨੂੰ ਦੱਸਿਆ ਉਹਨਾਂ ਨੇ ਦੁੱਧ ਦਿੱਤਾ।
ਓਕੇ। ਠੀਕ ਹੈ।
ਤੇ ਆਪਣੇ ਕੋਲ ਆ ਕੇ ਇਹਨੇ ਕਿੰਨਾ ਦੁੱਧ ਲਾਈਵ ਚੁਆਈ ਚ ਕਰਾ
ਆਪਣੇ ਕੋਲੇ ਆ ਕੇ ਮੈਂ ਗੱਭਣ ਲੈ ਕੇ ਆਇਆ ਸੀ, ਸੱਤ ਮਹੀਨੇ ਗੱਭਣ ਸੀਗੀ ਉਦੋਂ, ਸੱਤ ਦੀ ਖਣੀ ਅੱਠ ਦੀ ਸੀਗੀ।
ਜੀ? ਡਰਾਈ ਸੀਗੀ ਉਦੋਂ।
ਹਾਂ, ਡਰਾਈ ਹੋਈ ਵੀ ਸੀਗੀ ਇਹ।
ਓਕੇ,
ਫਿਰ ਮੈਂ ਲਿਆ ਕੇ ਸਾਂਭ ਸੂੰਭ ਚੰਗੀ ਕੀਤੀ, ਉਸ ਤੋਂ ਬਾਅਦ ਫਿਰ ਮੇਲੇ 'ਚ ਪਾਤੀ ਸੀ ਇਹ।
ਠੀਕ ਹੈ
ਫਿਰ ਮੇਲੇ ਨੇ ਵਧੀਆ ਲੜੇ, ਬਹੁਤ ਵਧੀਆ ਦੁੱਧ ਕੱਢਿਆ ਮੇਲਿਆਂ ਦੇ ਵਿੱਚ।
ਠੀਕ ਹੈ। ਕਿੰਨਾ ਕੁ ਦੁੱਧ ਦਿੱਤਾ ਮੇਲਿਆਂ 'ਚ ਨੇ?
ਮੇਲੇ ਵੀਹ ਪਲੱਸ ਗਈ ਆ, ਕਿਸੇ ਚ ਉੱਨੀ ਗਈ, ਐਂ ਗਈ ਆ।
ਓਕੇ, ਠੀਕ ਹੈ।
ਖੇਤਰ ਮੇਲੇ ਫਾਸਟ ਸੀਗੀ।
ਲਾਈਵ ਦੇ ਵਿੱਚ ਆਪਾਂ ਕਿੰਨਾ ਰਿਕਾਰਡ ਕਰਾਇਆ ਸੀ?
ਲੈਬ ਦੇ ਵਿੱਚ ਆਪਾਂ ਕਰਾਇਆ ਸਤਾਈ ਕਿਲੋ ਇੱਕ ਸੌ ਸੱਠ ਗ੍ਰਾਮ।
ਠੀਕ ਆ। ਵੀ ਪਿੱਛੇ ਬੈਨਰ ਵੀ ਬਾਈ ਹੋਰਾਂ ਦਾ ਲੱਗਿਆ ਵਾ ਝੋਟੀ ਦਾ, ਦੇਖ ਸਕਦੇ ਆ। ਝੋਟੀ ਸੱਜਣੋ ਇਹ ਸਤਾਈ ਕਿਲੋ ਇੱਕ ਸੌ ਸੱਠ ਗ੍ਰਾਮ, ਤੇ ਨਵਾਂ ਰਿਕਾਰਡ ਸੀ ਬਾਈ ਨੀਲੀ ਰਾਵੀ 'ਚ।
ਕੋਈ ਗੱਲ ਨਹੀਂ। ਹਾਂ, ਇਹ ਨਵਾਂ ਰਿਕਾਰਡ ਸੀ ਮੇਰੇ।
ਅੱਛਾ ਜੀ, ਠੀਕ ਹੈ।
ਆਪਾਂ
ਅੱਛਾ, ਇਸ ਟਾਈਮ ਇਹ ਗੱਭਣਾ ਬਾਈ?
ਹਾਂ, ਇਸ ਟਾਈਮ ਗੱਭਣਾ ਬਈ।
ਠੀਕ ਹੈ ਜੀ, ਵੇਖ ਸਕਦੇ ਸੱਜਣੋ ਤੁਸੀਂ। ਸੋ ਇਹਨੇ ਰਿਕਾਰਡ ਬਣਾਇਆ ਨੀਲੀ ਰਾਵੀ ਦੇ ਵਿੱਚ ਸਤਾਈ ਕਿਲੋ ਇੱਕ ਸੌ ਸੱਠ ਗ੍ਰਾਮ। ਹਵਾਨਾ ਹਵੂਨਾ ਵੇਖੋ ਕਿੱਡਾ ਸਾਫ ਆ।
ਅੱਜ ਨੇ ਨੌ ਬਣਾਏ ਸੀ ਸ਼ਿਕੰਜੇ ਵਾਲੇ ਤੋਂ, ਸਾਰੀਆਂ ਮੱਝਾਂ ਦੇ ਚੱਕ ਕੇ ਤਾਂ ਸ਼ਿਕੰਜੇ ਤੇ ਕੀਤੀਆਂ ਸੀ ਉਹ, ਤੇ ਥੱਲੋਂ ਪੈਰ ਬਣਾਏ ਸਾਰੀਆਂ ਦੇ, ਉਹਦੇ ਕਰਕੇ ਡਰ ਰਹੀ ਹੈ।
ਓਕੇ, ਠੀਕ ਆ ਬਾਈ ਜੀ। ਅੱਛਾ, ਠੀਕ ਹੈ ਠੀਕ ਹੈ। ਨਹੀਂ ਤੇ ਇਹਦਾ ਸੱਚ ਆਪਾਂ ਨੂੰ ਬਾਪ ਸਾਈਡ ਆਪਾਂ ਇਹਦਾ ਕੀ ਸੀਗਾ ਦੱਸਿਆ?
ਬਾਪ ਸਾਈਡ ਸੀਗੀ ਸਟਾਰ ਦੀ, ਇਹ ਸਟਾਰ ਵਨ ਦੀ।
ਸਟਾਰ ਬੁੱਲ ਦੀ ਹੈ।
ਹਾਂ,
ਠੀਕ ਹੈ। ਬਹੁਤ ਬਿਊਟੀ 'ਚ ਵੀ ਕਾਫੀ ਹੈ ਝੋਟੀ। ਤੇ ਆਰਡਰ ਵਾਲੇ ਪਾਸੇ, ਠੀਕ ਹੈ, ਆਰਡਰ ਵਾਲੇ ਪਾਸੇ ਵੇਖੋ ਸੱਜਣੋ ਕੁਆਲਿਟੀ, ਤੇ ਉੱਤੋਂ ਪਿੱਠ ਪੁੜਾ, ਸਿੰਗਲ ਹੱਡੀ ਨੀਲੀ ਰਾਵੀ ਆ।
ਬਿਊਟੀ ਜਾਂ ਬਹੁਤ ਬਿਊਟੀ ਹੈ ਜੀ, ਚੰਗੀ ਪਾਈ ਹੈ।
ਬਹੁਤ ਚੰਗੀ ਝੋਟੀ ਰਹੀ ਆ। ਤੇ ਤਿਆਰੀ ਹੁਣ ਵੀ ਵੇਖੋ ਹਵਾਨੇ ਦੀ ਕਿੰਨੀ ਵਧੀਆ, ਤੇ ਕੱਟ ਕੁੱਟ ਵੇਖੋ ਨੀਲੀ ਵਾਲਾ ਪੂਰਾ, ਅੱਖਾਂ ਜਿਹੜੀਆਂ ਪਿਓਰ ਨੀਲੀ ਵਾਲੀਆਂ ਤੇ ਸਿੰਗ, ਇੱਕ ਇੱਕ ਚੀਜ਼ ਕੁਦਰਤ ਨੇ ਬੜੀ ਸੋਹਣੀ ਦਿੱਤੀ। ਝੋਟੀ ਬਿਊਟੀ 'ਚ ਵੀ ਲੱਗੀ ਕਾਫੀ, ਤੇ ਦੁੱਧ ਤਾਂ ਇਹਨੇ ਚੰਗਾ ਦਿੱਤਾ ਹੀ ਦਿੱਤਾ।
ਆ ਤੁਹਾਨੂੰ ਵਿਖਾਉਣੇ ਖੀਰੀ ਕੱਟੀ।
ਜੇ ਆਪਾਂ ਇਹ ਵੀ ਵਿਖਾਉਂਦੇ ਤੇ ਆਪਾਂ ਸਾਹੀਵਾਲ ਦੀ ਵੀ ਗੱਲ ਕਰੀਏ ਆਪਣੀ ਦੀ, ਆਪਾਂ ਸਾਹੀਵਾਲ ਦੇ ਅੱਗੇ ਪਹਿਲਾਂ ਤੁਸੀਂ ਆਂਦੇ ਸੀ, ਇੱਧਰ ਆਈਏ।
ਓਏ ਸਾਹੀਵਾਲ ਆਪਾਂ ਲਈ ਸੀ ਸ਼ੌਂਕ ਨਾਲ, ਇਹ ਮੈਂ ਗੱਭਣ ਲੈ ਕੇ ਆਇਆ ਸੀਗਾ ਰਾਜਸਥਾਨ ਚੋਂ, ਤੇ ਗੱਭਣ ਲੈ ਕੇ ਆਇਆ ਸੀਗਾ ਤੇ ਆ ਕੇ ਮੇਰੀ ਸੇਵਾ ਸੁਵਾ ਚੰਗੀ ਕੀਤੀ।
ਹਾਂਜੀ, ਓਕੇ, ਠੀਕ ਹੈ।
ਜਦੋਂ ਸੇਵਾ ਚੰਗੀ ਕੀਤੀ ਤੇ ਵਧੀਆ ਇਹਨੇ ਯਾਨੀ ਕਿ ਸਤਾਰਾਂ ਕਿਲੋ ਦੁੱਧ ਦੀ ਲੈਬ ਚਵਾਈ ਹੋਈ ਆ ਆਪਣੇ ਘਰੇ।
ਦੋਂਦੀ ਦਾ ਦੱਸਿਆ ਸੀ ਤੁਸੀਂ, ਦੋ ਦੰਦ ਸੂਕੇ ਸਤਾਰਾਂ ਕਿਲੋ ਦੁੱਧ ਸਾਹੀਵਾਲ ਦੇ ਵਿੱਚ।
ਹਾਂ ਜੀ, ਦੋਂਦੀ, ਦੋ ਦੰਦ, ਦੋ ਦੋ ਦੰਦ ਦੀ ਸਤਾਰਾਂ ਕਿਲੋ ਲੈਬ ਚਵਾਈ ਹੋਈ ਹੈ।
ਹਾਂ ਵੀ ਮੈਂ ਨਾ ਸਾਹੀਵਾਲ 'ਚ ਵੀ ਰਿਕਾਰਡ ਹੀ ਆ ਬਾਈ, ਕਿਉਂਕਿ ਦੋਂਦੀ ਦਾ ਮੈਂ ਤਾਂ ਸਤਾਰਾਂ ਕਿਲੋ ਦੁੱਧ ਦੇਸੀ ਗਾਂ ਵਾਸਤੇ ਬਹੁਤ ਬਣ ਜਾਂਦਾ।
ਸਾਹੀਵਾਲ ਦੀ ਵੀ ਰਿਕਾਰਡ ਹੀ ਆ ਬਈ।
ਸੋ ਇਸ ਟਾਈਮ ਇਸ ਦੀ ਅਡਰ ਦੀ ਕੁਆਲਿਟੀ ਵੇਖੋ, ਤੇ ਅੱਗੇ ਸੀ ਸੂਈ ਸੀ ਬਾਈ ਕੋਲ ਖੀਰੀ ਝੋਟੀ, ਤੇ ਇਹ ਸਾਹਣ ਸੀ ਬਾਈ ਕੋਲ ਉਹਨਾਂ ਦੀ ਹੈ, ਤੇ ਆਪਾਂ ਕਰ
ਆਹ ਆਹ ਝੋਟੀ ਨੇ ਆਪਣੀ ਨੇ ਪੰਦਰਾਂ ਕਿਲੋ ਕੱਢਿਆ ਆਪਣੇ ਘਰ ਦਾ ਸਾਹਣ।
ਜਿਹੜਾ ਆਪਾਂ ਵੇਚਤਾ
ਹਾਂ, ਤੇ ਬਾਕੀ ਕੋਈ ਉਹ ਮਕਾ ਸਾਹਣ ਰੱਖੇ ਜ਼ਰੂਰ ਆਪਾਂ, ਕੋਈ ਬਾਹਲੀ ਉਹ ਨਹੀਂ ਕੀਤੀ ਇੰਟਰੋਡਿਊਸ਼ਨ ਵੀ ਆਪਾਂ ਨੂੰ ਕਿਹੜਾ ਕੋਈ ਸੀਮਨ ਵੇਚਣ ਦਾ ਲਾਲਚ ਹੈ, ਨਾ ਆਪਾਂ ਕੋਈ ਸੀਮਨ ਵਾਲਾ ਕੰਮ ਕਰਨਾ, ਨਾ ਆਪਾਂ ਨੂੰ ਕੋਈ ਹੁੰਦਾ ਹੈ, ਤੋ ਆਪਦਾ ਕੰਮ ਆਪ ਹੀ ਬਹੁਤ ਆ।
ਜੀ। ਓਕੇ ਓਕੇ ਓਕੇ, ਹਾਂਜੀ, ਇਹ ਮਤਲਬ ਢਾਈ ਸਾਲ ਦੀ, ਠੀਕ ਹੈ, ਢਾਈ ਸਾਲ ਦੀ ਮੰਨ ਕੇ ਚਲੋ ਸੂਪੀ ਸੀ ਇਹ।
ਹਾਂ, ਸੂਪੀ ਸੀ ਇਹ।
ਤੇ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਦੰਦ ਤੁਹਾਨੂੰ ਹੁਣ ਵੀ ਵਿਖਾਣੇ, ਖੀਰੀ ਆ ਇਹ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ, ਪੰਜ ਮਹੀਨੇ ਹੋ ਗਏ ਸੂਈ ਨੇ ਉਹਨੂੰ।
ਆਰਡਰ ਦੀ ਕੁਆਲਿਟੀ ਵੇਖੋ ਸੱਜਣੋ, ਜਿਵੇਂ ਉਹ ਗਾਈਆਂ ਦਾ ਨਹੀਂ ਹੁੰਦਾ ਕੰਪੈਕਟ ਆਰਡਰ।
ਮਾਂ ਘਰ ਦੀ ਹੈ ਇਹ ਆਪਣੀ, ਇਹਦੀ ਮਾਂ ਵੀ ਮੈਂ ਹੀ ਸੇਲ ਕੀਤੀ ਆ, ਉਹ ਵੀ ਮੇਰੇ ਹੱਥੀਂ ਵਾਲੀ ਵੀ ਸੀਗੀ।
ਹਾਂਜੀ, ਓਕੇ, ਠੀਕ ਹੈ।
ਆ ਘਰ ਦੀ ਬਰੀਡ ਆ ਸਾਰੀ।
ਮੈਂ ਘਰ ਦੀ ਬਰੀਡ ਰੱਖਦਾ, ਬਾਹਰਲੇ ਨਹੀਂ ਜਾਨਵਰ।
ਆਰਡਰ ਦੀ ਕੁਆਲਿਟੀ ਚੈੱਕ ਕਰੋ, ਇੱਕ ਇੱਕ ਪਾਸਾ ਦਿਖਾਉਂਦੇ ਆ। ਬਹੁਤ ਪਿਆਰਾ ਆਰਡਰ ਦੀ ਕੁਆਲਿਟੀ ਆ। ਐਚ ਐਫ ਗਾਈਆਂ ਦੇ ਹੁੰਦੀਆਂ ਤੇ ਨਾੜਾਂ ਵੇਖੋ। ਤੇ ਬਾਈ ਕਹਿੰਦਾ ਹਜੇ ਵੀ ਦੰਦੋਂ ਖੀਰੀ ਆ, ਵੇਖੋ। ਇਹ ਸਿਰਫ ਸ਼ੌਂਕ ਦੇ ਲਈ ਜਾਨਵਰ ਵਿਖਾ ਰਹੇ ਆ।
ਦਿਖਾ ਸੰਦੇ ਉੱਤੇ ਮੂੰਹ ਦਿਖਾ ਦੇ, ਮੂੰਹ ਮੂੰਹ ਨਹੀਂ, ਦੰਦ ਦੇਖੋ, ਦਿਖਾਓ, ਅਗਲਾ ਤਾਂ ਗੱਪ ਮਾਰੀ ਜਾਂਦੇ ਆ।
ਬਾਈ ਦੀ ਬਰੀਡਿੰਗ ਵੈਸੇ ਤਾਂ ਰਹਿਣ ਦੋ ਬਾਈ ਦੰਦ, ਕੋਈ ਗੱਲ ਨਹੀਂ। ਨਹੀਂ ਆਪਾਂ ਚਲੋ ਚਲੋ ਵਿਖਾ ਦਿਓ, ਕੋਈ ਗੱਲ ਨਹੀਂ।
ਜਦੋਂ ਆਪਾਂ ਨਾ ਦਾ ਗੱਪ ਵਾਲੇ ਪਾਸੇ ਜਾਣਾ ਹੀ ਆ, ਨਾ ਆਪਾਂ ਇਹ ਕੰਮ ਕਰਾਵੇ ਮਾਲਕ।
ਵੈਸੇ ਝੋਟੀ ਜੀ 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 ਜੀ
ਆਪਾਂ ਨੂੰ ਕਿਹੜਾ ਕੋਈ ਉਹ ਯਾਰ ਵੀ ਪਸ਼ੂ ਸੇਲ ਕਰਨਾ ਯਾਰ।
ਸਿੰਘ ਸੁੰਗ ਵੇਖੋ ਸੱਜਣੋ। ਕਹਿੰਦਾ ਦੰਦ ਵਿਖਾਉਣੇ ਹੀ ਵਿਖਾਉਣੇ ਆ ਤੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਆਪਾਂ। ਵੇਖੋ ਖੀਰੀ ਆ ਸੱਜਣੋ, ਖੀਰੀ ਆ, ਵੇਖ ਸਕਦੇ ਆ। ਬਸ ਬਾਈ ਛੱਡ ਦੋ, ਖੀਰੀ ਆ ਬਿਲਕੁਲ, ਦੰਦ ਉਵੇਂ ਦਿਸ ਰਹੇ ਆ।
ਬਾਈ ਆਪਾਂ ਖੀਰੀਆਂ ਦਵਾਈਆਂ ਝੋਟੀਆਂ, ਆਏ ਨਹੀਂ ਵੀ ਗੱਲਾਂ ਨਾਲ ਨਹੀਂਗਾ।
ਤੇ ਬਾਈ ਦੇ ਅੜੀ ਕੀਤੀ ਹੋਈ ਕਹਿੰਦਾ ਠੀਕ ਹੈ ਬਾਈ। ਜੀ ਜੀ ਜੀ
ਜੇ ਕੰਮ ਕਰਾਂਗੇ ਤਾਂ ਦੱਸਾਂਗੇ, ਜੇ ਨਹੀਂ ਕਰਨਾ ਤਾਂ ਨਹੀਂ ਦੱਸਣਾ ਯਾਰ, ਗੱਲ ਖਤਮ ਆ ਯਾਰ।
ਹਾਂ ਵੀ ਚੰਗੀ ਖੁਰਾਕ ਪਾਈ ਆ। ਹਾਂਜੀ ਹਾਂਜੀ ਠੀਕ ਹੈ ਜੀ।
ਆਏ ਨਹੀਂ ਵੀ ਐਵੇਂ ਮਾਰੀ ਜਾਣੀ ਯਾਰ।
ਤੇ ਅੱਗੇ ਮੱਝ ਆਪਣੀ ਆ ਗਈ, ਇਹ ਲੰਬੜਦਾਰ ਨਹੀਂ ਹੈ ਜੀ?
ਇਹ ਨੰਬਰ ਦੱਸ ਨਹੀਂ ਆਪਣੀ।
ਵਾਹ ਜੀ, ਵੇਖੋ ਮੱਝ ਦਾ ਬਾਡੀ ਸਟਰਕਚਰ ਵੇਖੋ। ਇਹ ਆਈ ਹੈ ਜੀ ਸੁਖਬੀਰ ਢਾਂਡੇ ਤੋਂ ਮੱਝ, ਬੜੇ ਹੈਵੀ ਬਾਡੀ weight ਦੀ ਤੇ ਚੰਗੇ ਦੁੱਧ ਦੀ ਮਾਲਕਣ ਆ। ਇਹਦੇ ਬਾਰੇ ਵੀ ਗੱਲਬਾਤ ਵਿਸ਼ੇਸ਼ ਤੌਰ ਤੇ ਕਰਦੇ ਆ। ਇਸ ਟਾਈਮ ਇਹ ਵੀ ਡਰਾਈ ਪੀਰੀਅਡ 'ਚ ਲੱਗ ਰਹੀ। ਝਾਲਰ ਵੇਖੋ ਹਵਾਨੇ ਦੀ, ਵੇਖੋ ਤੁਹਾਨੂੰ ਥਣ ਵੇਖੋ, ਉੱਤੋਂ ਪਿੱਠ ਪੁੜਾ, ਪੂਰੀ ਚੜਾਈ ਵਾਲੀ ਮੱਝ, ਇੱਕ ਸਾਹਣ ਵਰਗੀ ਚੜਾਈ ਆਪਾਂ ਕਹਿ ਸਕਦੇ ਹਾਂ ਮੱਝ ਦੀ। ਸੋ ਇਹਦੇ ਬਾਰੇ ਆਪਾਂ ਪਾਈਏ ਚਾਨਣਾ ਬਾਈ।
ਇਹਦੇ ਬਾਰੇ ਵੈਸੇ ਤਾਂ ਪਤਾ ਹੀ ਆ ਸਾਰੇ ਭਰਾਵਾਂ ਨੂੰ ਵੀ ਆਪਣੇ ਬਾਈ ਸੁਖਵੀਰ ਕੋਲ ਆਈ ਹੋਈ ਆ।
ਹਾਂਜੀ, ਆਪਣੀ ਵਾਲੇ ਜਿਹੜੇ ਬੰਦੇ ਆਪਣੇ ਨਾਲ ਜੁੜੇ ਉਹਨਾਂ ਨੂੰ ਦੱਸ ਦਈਏ।
ਹਾਂ, ਤੇ ਦੁੱਧ ਹੈਗਾ ਆਪਣੇ ਲੈਬ ਚ ਬਾਈ ਉਹਦੇ ਕੋਲ ਹੀ ਹੋਈ ਹੋਈ ਆ, ਬਾਈ ਕੋਲੇ, ਸੁਖਬੀਰ ਢਾਂਡੇ ਕੋਲੇ।
ਹਾਂਜੀ, ਸੁਖਬੀਰ ਢਾਂਡਾ ਜੀ ਤੋਂ। ਠੀਕ ਹੈ ਠੀਕ ਹੈ
ਹਾਂ, ਤੇਈ ਕਿਲੋ ਦੀ, ਤੇ ਆਪਣੇ ਕੋਲੇ ਵਧੀਆ ਦੁੱਧ ਦਿੱਤਾ ਇਹਨੇ।
ਠੀਕ ਹੈ। ਹੁਣ ਇਹ ਇਸ ਟਾਈਮ ਡਰਾਈ ਪੀਰੀਅਡ 'ਚ ਆ,
ਨਹੀਂ, ਦੁੱਧ ਹੀ
ਦੁੱਧ ਦਈ ਜਾਂਦੀ, ਗੱਭਣ ਅੱਗੇ ਜੀ ਕਿ ਕਿੰਨੇ ਕਿਹੜੇ ਸੀਮਨ ਲੱਗਿਆ ਹੋਇਆ ਜੀ ਹੁਣ?
ਹਾਂ, ਗੱਭਣ ਹੋਈ। ਇਹਦੇ ਅਨਮੋਲ ਰਤਨ ਲੱਗਿਆ ਬਾਈ।
ਅਨਮੋਲ ਰਤਨ। ਠੀਕ ਹੈ ਜੀ। ਵੇਖ ਸਕਦੇ ਸੱਜਣੋ ਮੱਝ ਦੀ ਹਾਈਟ, ਲੈਂਥ ਤੇ ਚੌੜਾਈ ਬਾਡੀ ਦੀ ਇੱਕ ਨੰਬਰ ਆ ਜੀ। ਸੋ ਸਾਰੀਆਂ ਮੱਝਾਂ ਦੇ ਵਿੱਚੋਂ ਅਟਰੈਕਟਿਵ ਮੱਝ ਆ, ਮੋਹਰਾ ਨਸਲ ਦੀ, ਬਾਈ ਹੋਰਾਂ ਕੋਲੇ ਹਰਿਆਣੇ ਚੋਂ ਖਰੀਦੀ ਸੀ। ਨੈਕਸਟ ਇੱਕ ਕੱਟੀ ਆ ਬਾਈ ਕੋਲੇ ਛੋਟੀ ਜੀ।
ਆਹ ਆਪਣੇ ਕੱਟੀ ਉਹ ਮੱਝ ਦੀ ਆ ਗਈ ਨਸੀਬੋ ਦੀ।
ਅੱਛਾ ਜੀ,
ਹੂੰ ਇਹ ਆਪਣੇ ਘਰ ਘਰ ਦਾ ਸਾਹਣ ਹੁੰਦਾ ਸੀਗਾ, ਉਹਦੀ ਹੈ।
ਠੀਕ ਹੈ। ਉਹ ਸਾਹ ਦੀ ਕੱਟੀ, ਕਿੰਨੀ ਕੁ ਉਮਰ ਆ ਬਾਈ ਇਹਦੀ?
ਉਮਰ ਇਹਦੀ ਹੋ ਗਈ ਬਈ ਅੱਠ ਕੁ ਮਹੀਨੇ।
ਠੀਕ ਹੈ। ਸਿੰਗ ਵੇਖੋ, ਹੁਣੇ ਮੋੜਨਾ ਸ਼ੁਰੂ ਕਰਤਾ। ਇਹ ਆਪਣੇ ਵਾਲੇ ਸਾਹ ਦੀ ਦੱਸਿਆ ਬਾਈ।
ਇਹ ਆਪਣੇ ਸਾਹਮਣੇ
ਚਮੜੀ ਵੇਖੋ ਸੱਜਣੋ, ਸਕਿਨ ਲੈ, ਬਿਲਕੁਲ ਕਾਗਜ਼ ਵਰਗੀ ਚਮੜੀ। ਇਹ ਕਰੈਕਟਰ ਹੁੰਦੇ ਆ ਬਰੀਡ ਦੇ।
ਸਾਂਝ ਹੀ ਬਰੀਕੀਆਂ ਬਹੁਤ ਹੁੰਦੀ ਹੈ।
ਜੀ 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 ਵੇਖਿਆ ਹੋਇਆ ਸਾਹਣ ਬਾਈ, ਜਿਨ੍ਹਾਂ ਨੇ ਵੇਖਿਆ ਉਹਨਾਂ ਨੂੰ ਪਤਾ।
ਲਾਡਲੇ ਬਹੁਤ ਦੀ ਆ
ਇਹ ਝੋਟੀ ਦੀ ਕੀ ਡਿਟੇਲ ਆ ਬਾਈ?
ਇਹ, ਲਾਡਲੇ ਦੀ ਲੰਬਰਦਾਰਨੀ ਦੀ ਕੱਟੀ ਆ।
ਅੱਛਾ, ਲੰਬੜਦਾਰ ਨਹੀਂ ਮੱਝ ਦੀ ਕੱਟੀ ਆ ਤੇ ਪਿਓ ਇਹਦਾ ਲਾਡਲਾ।
ਲਾ ਲਾਡਲਾ
ਠੀਕ ਹੈ ਜੀ। ਵੇਖ ਸਕਦੇ ਇਹਦਾ ਵੀ ਪਿੱਠ ਪੁੱਠਾ। ਤੇ ਉਮਰ ਕਿੰਨੀ ਕੁ ਬਾਈ ਇਹਦੀ?
ਉਮਰ ਤਾਂ ਬਾਈ ਛੋਟੀ ਛੋਟੀ ਹੈ ਇਹਨਾਂ ਦੀ, ਖੀਰ ਗਈ ਇਹ ਵੀ ਖੀਰੀ ਸਵਾਵਾਂਗੇ।
ਝੋਲੀ ਚੈੱਕ ਕਰੋ ਝੋਲੀ ਇਹਦੀ, ਹਜੇ ਖੀਰੀ ਦੱਸਦਾ ਬਾਈ, ਉੱਤੋਂ ਪਿੱਠ ਵੇਖ।
ਖੀਰੀ ਸਵਾਉਣੀ ਬਈ ਇਹ ਵੀ
ਠੀਕ ਹੈ, ਸਿੰਗ ਚੈੱਕ ਕਰੋ ਬਾਈ, ਖੀਰ ਕੋਈ ਸਵਾਉਣੀ ਬਾਈ।
ਖੀਰੀ ਖੀਰੀ।
ਠੀਕ ਹੈ ਜੀ। ਨੈਕਸਟ ਝੋਟੀ ਕੱਟੀ ਖੜੀ ਹੈ ਛੋਟੀ ਜੀ ਹੋਰ, ਇਹ ਬਾਈ
ਇਹ ਵੀ ਆਪਣੇ ਬੁੱਲ ਦੀ ਹੈ।
ਇਹ ਵੀ ਉਸੇ ਸਾਹ।
ਇਹ ਮੁੰਦਰਾ ਦੀ ਕੱਟੀ ਆਪਣੀ ਤੇਈ ਕਿਲੋ ਵਾਲੀ ਦੀ।
ਓਕੇ ਜੀ, ਵੇਖ ਸਕਦੇ ਸਿੰਗ ਇਹਦਾ ਵੀ, ਤੇ ਕੱਟੀ ਇਹ ਵੀ ਬਰੀਕੀਆਂ ਬਹੁਤ ਆ। ਸੋ ਜਿਹੜੇ ਸੱਜਣ ਤਾਂ ਬਾਈ ਹੋਰਾਂ ਨੂੰ ਜਾਣਦੇ ਆ ਪੁਰਾਣੇ, ਉਹਨਾਂ ਨੇ ਬਾਈ ਹੋਰਾਂ ਦਾ ਸਾਹਣ ਵੀ ਵੇਖਿਆ ਹੋਊਗਾ ਤੇ ਸਾਹਣ ਵਾਕਈ ਐਕਸਟਰਾਆਰਡਨਰੀ ਸੀਗਾ।
ਚੱਲ ਪਤਾ
ਤੇ ਆਹ ਵੇਖੋ ਝੋਲੀ ਕੱਟੀ ਦੀ, ਤੇ ਬਾਕੀ ਖੀਰੀ ਝੋਟੀ ਉਹਦੀ ਆਪਾਂ ਦਿਖਾ ਦਈਏ, ਬਾਈ ਹੋਰਾਂ ਕੋਲ ਸੂਈ ਆ ਤੇ ਚੰਗਾ ਦੁੱਧ ਉਹਨੇ ਦਿੱਤਾ। ਉਦੋਂ ਇੱਕ ਹੋਰ ਮੱਝ ਚੰਗੀ ਖੜੀ ਬਾਈ ਕੋਲੇ, ਇਹਦੀ ਕੀ ਜਾਣਕਾਰੀ ਹੈ ਬਾਈ?
ਇਹਦਾ ਵੀਹ ਕਿਲੋ ਦੁੱਧ ਦਿੱਤਾ ਬਈ ਆਪਣੇ ਕੋਲ।
ਵੀਹ ਕਿਲੋ ਜੀ।
ਹੂੰ, ਇਹ ਮੈਂ ਲੈ ਕੇ ਆ ਬਈ ਸੀ, ਦੋ ਸੂਏ ਹੋ ਗਏ ਮੇਰੇ ਕੋਲ।
ਠੀਕ ਹੈ ਜੀ, ਠੀਕ ਹੈ, ਇਹ ਵੀ ਖਰੀਦੀ ਆਪਾਂ, ਇਹ ਵੀ ਡਰਾਈ ਪੀਰੀਅਡ 'ਚ ਹੀ ਆ ਹੁਣ।
ਹਾਂ ਹਾਂ, ਬਹੁਤ ਵਧੀਆ ਫਾਰਮ ਇਹ ਡਰਾਈ
ਠੀਕ ਹੈ ਜੀ। ਕਿੰਨੇ ਸਮੇਂ ਦੀ ਗੱਭਣ ਆ ਬਾਈ?
ਇਹ ਗੱਭਣ ਹੋਊਗੀ ਸੱਤ ਕੁ ਮਹੀਨੇ ਦੀ।
ਚੜਾਈ ਚੜੂਈ ਇਹਦੀ ਵੀ ਵੇਖ ਸਕਦੇ ਪਸ਼ੂ ਪਾਲਕ ਵੀਰ, ਐਕਸਟਰਾ ਆਰਡੀਨਰੀ ਆ।
ਚੜਾਈ ਬਹੁਤ ਆ ਜੀ।
ਜਿੰਨੇ ਜਾਨਵਰ ਬਾਈ ਦੇ ਵਿਖਾਏ ਸਾਰੇ ਸਿਰੇ ਤੋਂ ਸਿਰੇ। ਉਦੋਂ ਇੱਕ ਐਚ ਐਫ ਵਹਿੜ ਰੱਖੀ ਹੋਈ ਹੈ ਬਾਈ ਨੇ ਘਰੇ ਦੁੱਧ ਪੀਣ ਨੂੰ। ਜਿੰਨੇ ਕੁ ਵੀ ਜਾਨਵਰ ਬਾਈ ਨੇ ਰੱਖੇ ਆ ਸਾਰਿਆਂ ਦਾ ਹੀ ਰਿਕਾਰਡ ਹੈ ਬਾਈ ਕੋਲ ਸਾਰਿਆਂ ਦਾ। ਤੇ ਇੱਕ ਤੋਂ ਇੱਕ ਪਸ਼ੂ ਜਿਹੜਾ ਖੜਾ ਸਕਰੀਨ ਤੇ ਵੇਖ ਰਹੇ ਹੋ ਤੁਸੀਂ, ਆਪਣੇ ਆਪ ਵਿੱਚ ਖਾਸੀਅਤ ਆ ਉਹਦੀ। ਤੇ ਨੀਲੀ ਰਾਵੀ ਵਾਲੀ ਝੋਟੀ ਸੀ ਖਾਸ ਤੌਰ ਤੇ, ਇਹ ਤੁਹਾਨੂੰ ਕਿਹੋ ਜਿਹੀ ਲੱਗੀ ਦੱਸਿਆ ਜੇ। ਇਹਨੇ ਨੀਲੀ ਰਾਵੀ ਚ ਰਿਕਾਰਡ ਸਥਾਪਿਤ ਕੀਤਾ ਸਤਾਈ ਕਿਲੋ ਇੱਕ ਸੌ ਸੱਠ ਗ੍ਰਾਮ ਦਾ। ਸੋ ਬਾਕੀ ਜਾਨਵਰ ਸਾਰੇ ਹੀ ਚੰਗੇ ਬਾਈ ਕੋਲੇ। ਸੋ ਬਾਕੀ ਬਾਈ ਨਾਲ ਆਪਾਂ ਪੋਡਕਾਸਟ ਕੀਤਾ, ਉਹ ਵੀ ਤੁਸੀਂ ਜ਼ਰੂਰ ਦੇਖਿਆ ਜਾ ਕੇ। ਸੋ ਇਸ ਵੀਡੀਓ 'ਚ ਬਾਈ ਦੇ ਆਪਾਂ ਜਾਨਵਰ ਵਿਖਾਏ ਸੀ, ਸੌਰੀ ਇੱਕ ਆਪਣਾ ਦੋ ਬਾਈ ਹੋਰਾਂ ਕੋਲ ਕੱਟੇ ਤਿਆਰ ਹੋ ਰਹੇ, ਉਹਨਾਂ ਦੀ ਵੀ ਆਪਾਂ ਗੱਲਬਾਤ ਹੁਣੀ ਕਰਦੇ ਹਾਂ ਇਸ ਵੀਡੀਓ 'ਚ। ਬਹੁਤ ਚੰਗੇ ਕੱਟੇ ਤਿਆਰ ਕਰ ਰਹੇ ਆ ਬਾਈ। ਤੇ ਨੀਲੀ ਰਾਵੀ ਬਰੀਡ ਦਾ ਉਹਦੇ ਬਾਰੇ ਜਗ੍ਹਾ ਵੇਖੋ ਬਾਈ ਨੇ ਦਿੱਤੀ ਖੁੱਲੀ ਜਗ੍ਹਾ ਇਹਨਾਂ ਵਾਸਤੇ। ਆਹ ਵੇਖ ਸਕਦੇ ਮੁਰਾਂ ਦਾ ਕੱਟਾ ਕਿੱਡਾ ਕੁ ਪਿਆਰਾ। ਇਹ ਕਿਹੜੀ ਮੱਝ ਦਾ ਬਾਈ?
ਇਹ ਨੰਬਰਦਾਰ ਦੀ
ਉਹ ਹਰਿਆਣੇ ਵਾਲੀ ਦਾ ਜੀ।
ਹਰਿਆਣੇ ਅਨਮੋਲ ਰਤਨ ਦਾ ਬੱਚਾ, ਅਨਮੋਲ ਰਤਨ ਦਾ ਬੱਚਾ ਇਹ ਬਹੁਤ ਜ਼ਿਆਦਾ ਠੰਡਾ ਹੈ।
ਵੇਖੋ ਸੱਜੋ ਕਿੰਨੇ ਫਰੈਂਡਲੀ ਆ ਬੱਚੇ। ਤੇ ਆਹ ਕੱਟੇ ਦੀ ਅੱਗੇ ਵੀ ਵੀਡੀਓ ਬਣਾਉਂਦੇ ਸੀਗੇ। ਆਹ ਵੇਖ ਲਓ ਠਾਈ ਜਾਂਦੇ ਆ ਤੇ ਉੱਠ ਨਹੀਂ ਰਿਹਾ, ਇੰਨਾ ਕੁ ਸੀਲ ਆ।
ਇੱਕ ਚੀਜ਼ ਦੇਖੀ ਬਾਈ, ਤੈਨੂੰ ਭੁਲੇਖਾ ਦੇਗਾ ਪੈਂਦਾ ਕਿ ਨਹੀਂ ਪੈਂਦਾ ਪਾਕਿਸਤਾਨ ਦੇ ਮੱਝਾਂ ਨੂੰ।
ਹਾਂਜੀ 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 ਹਜੇ ਠਾ ਕੇ ਵਿਖਾਉਂਦੇ ਆ ਤੁਹਾਨੂੰ, ਇੱਕ ਇੱਕ ਇਹਦਾ ਅੰਗ ਵਿਖਾਵਾਂਗੇ ਤੁਹਾਨੂੰ ਤਸੱਲੀ ਦੇ ਨਾਲ।
ਬਸ
ਤੇ ਬਾਕੀ ਕੱਟਾ ਵੇਖੋ, ਇਹ ਠਾਇਆ ਨਹੀਂ ਉੱਠਦਾ, ਮਰਜ਼ੀ ਨਾਲ ਉੱਠਣਾ ਇਹਨੇ ਜਦੋਂ ਉੱਠਣਾ।
ਅੰਮਾ ਦਾ ਖਾ
ਇੰਨਾ ਕੁ ਮਸਤ ਆ ਤੇ ਸੀਲ ਆ। ਡਰਨ ਡੁਰਨ ਵਾਲੀ ਤਾਂ ਗੱਲ ਦੂਰ ਦੀ ਆ। ਵੇਖ ਸਕਦੇ ਆ ਦੋ ਜਾਣੇ ਲੱਗ ਰਹੇ ਆ ਤੇ ਹਜੇ ਉੱਠ ਨਹੀਂ ਰਿਹਾ ਕੱਟਾ। ਬਾਈ ਆਹ ਮੂਹਰਾ ਦਾ ਸੀ ਕੱਟਾ, ਥੋੜਾ ਜਿਹਾ ਬੰਦਾ ਮਸਤ ਜ਼ਿਆਦੇ ਆ ਇਹ। ਵੇਖੋ ਮਸਾਂ ਠਾਇਆ ਸੱਜਣੋ, ਮਸਾਂ, ਇੰਨਾ ਸੀਲ। ਬਾਕੀ ਸਕਿਨ ਚੈੱਕ ਕਰੋ ਇਹਦੀ, ਪਿੰਕ ਵੇਖੋ ਕਿੱਡਾ, ਤੇ ਚਮੜੀ ਚੈੱਕ ਕਰੋ।
ਪਿੱਛੋਂ ਲਾ ਕੇ ਦਿਖਾ ਬਈ ਕੈਮਰਾ, ਬੋਤਲ ਹੈ ਜਾਂ ਨਹੀਂ।
ਇੱਕ ਇੱਕ ਚੀਜ਼ ਦਿਖਾਵਾਂਗੇ ਹੁਣ। ਮੇਨ ਹੁੰਦਾ ਟੈਸਟੀਕਲ, ਹਰੇਕ ਬੋਲਦਾ, ਹਾਲਾਂਕਿ ਹੁਣੇ ਉੱਠਿਆ। ਤੇ ਚੈੱਕ ਕਰੋ ਜੀ, ਇਹ ਕਿਹੜੇ ਸਾਹਣ ਦੀ ਦਸ ਦਾ ਭੁਲੇਖਾ ਪਾਉਂਦਾ ਬਾਈ ਤੁਸੀਂ ਗੱਲ ਕਰਦੇ ਸੀ?
ਇਹ ਪਾਕਿਸਤਾਨੀਆਂ ਮੱਝਾਂ ਦਾ ਭੁਲੇਖਾ ਪਾਊਗਾ।
ਪਾਕਿਸਤਾਨੀ। ਕਿੰਨਾ ਕੋਲੇ ਉਹ ਕਿਹੜੇ ਵੱਜਦੇ ਬਾਈ ਜਿਨ੍ਹਾਂ ਕੋਲ ਸਾਹਣ ਆਏ ਉਹੋ ਜੀ?
ਸ਼ੌਕਤ ਡੋਗਰ ਕੋਲ।
ਜਿਨ੍ਹਾਂ ਨੇ ਵੀਡੀਓ ਵੇਖੀਆਂ ਨਾ ਉਹਨਾਂ ਦੀਆਂ, ਤੇ ਇਹ ਕੱਟਾ ਵੇਖ ਕੇ ਆਪ ਹੀ ਦੱਸ ਦੇਣਗੇ ਉਹ। ਬਾਕੀ ਸਕਿਨ ਦੀ ਗੱਲ ਕਰਦੇ ਨੇ ਨਾ ਬਰੀਕੀਆਂ, ਵੇਖੋ ਜਮਾ ਕਾਗਜ਼ ਵਰਗੀ ਚਮੜੀ ਤੇ ਪਿੰਕਨੈਸ ਦੇਖੋ, ਗੁਲਾਬੀ ਹੈ ਨੱਕ ਬਿਲਕੁਲ। ਤੇ ਅੱਖਾਂ ਚੈੱਕ ਕਰੋ ਕਿੰਨੀਆਂ ਪਿਆਰੀਆਂ ਅੱਖਾਂ। ਤੇ ਸੀਲ ਤਾਂ ਇੰਨਾ ਕੀ ਜ਼ਿਆਦਾ ਆ, ਇੰਨਾ ਕਿ ਠੰਡਾ ਸੀਲ ਆ ਨਾ, ਠਾਇਆ ਨਹੀਂ ਉੱਠਦਾ ਜੀ।
ਪਿੱਛੋਂ ਲਾ ਕੇ ਦਿਖਾ ਵੀ ਮੂਹਰੋਂ ਬੋਤਲ ਦੀਂਦੀ ਕਿ ਨਹੀਂ ਦੀਂਦੀ।
ਪੁੱਠਾ ਚੈੱਕ ਕਰੋ ਇਹਦਾ, ਬੋਤਲ ਵੇਖੋ ਬਾਈ ਕਹਿੰਦਾ, ਵੇਖੋ ਦੇਖ ਸਕਦੇ ਆ ਤੁਸੀਂ।
ਬੋਤਲ ਦੇਖ, ਮੂਹਰੋਂ ਕਾਰ ਭੀੜਾ, ਪਿੱਛੋਂ
ਤੇ ਆਹ ਚੀਜ਼ ਦੇਖੋ ਮੇਨ ਟੈਸਟੀਕਲ, ਬਹੁਤ ਜ਼ਿਆਦਾ ਪਿਆਰੇ ਟੈਸਟੀਕਲ ਲੱਗੇ ਇਹਦੇ।
ਧੌਣ ਦਿਖਾ ਬਈ, ਇਹਦੀ ਧੌਣ ਦਿਖਾ, ਧੌਣ ਕਿੰਨੀ ਲੱਗੀ।
ਤੇ ਆਹ ਇਹਦੀ ਪੂਛ ਵਾਈਟ, ਕਿੰਨੀ ਕੁ ਲੰਬੀ ਪੂਛ ਪਾਛ ਆ ਵੇਖੋ ਤੁਸੀਂ।
ਇੱਕ ਹੱਥ ਦੀ ਧੌਣ ਆ ਜੀ।
ਇਹਦੀ ਉਮਰ ਕਿੰਨੀ ਹੋ ਗਈ ਬਾਈ?
ਸੱਤ ਸੱਤ ਮਹੀਨੇ ਹੋ ਗਏ।
ਸੱਤ ਅੱਠ ਮਹੀਨੇ ਉਮਰ ਹੋ ਗਈ।
ਨਹੀਂ, ਸੱਤ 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 ਕੁ ਮਹੀਨੇ ਦੇ।
ਠੀਕ ਹੈ ਜੀ। ਤੇ ਦੂਸਰਾ ਇਹ ਆਪਣੀ ਉਹ ਸਟਾਰ ਵਾਲੀ ਮੱਝ ਦਾ ਜੀ,
ਇਹ ਆਪਣਾ ਸਟਾਰ ਆਈ ਮੱਝ ਦਾ।
ਜਿਹਨੇ ਸਤਾਈ ਕਿਲੋ ਦੁੱਧ ਚਵਾਇਆ।
ਹਾਂ, ਸਤਾਈ ਕਿਲੋ ਇੱਕ ਸੌ ਸੱਤ ਦਾ।
ਠੀਕ ਹੈ ਜੀ। ਤੇ ਫਾਦਰ ਸਾਈਡ ਆਪਾਂ ਗੱਲ ਕਰੀਏ ਤਾਂ ਇਸਦੀ
ਫਾਦਰ ਸਾਹਿਬ ਜੱਟ ਦਾ, ਜਿਹੜਾ ਆਪਣਾ ਭਾਗ ਮੱਝ ਮਗਰ ਸੀਗਾ, ਸਰਦਾਰ ਬਹਾਦਰ ਸਿੰਘ ਲਿਆਏ ਸੀ ਨਾ ਪਾਕਿਸਤਾਨ ਚੋਂ, ਇੰਪੋਰਟ ਹੋਈਆਂ ਸੀਗੀਆਂ, ਉਹਦਾ ਬੱਚਾ ਇਹ ਪਾਕਿਸਤਾਨੀ ਬਲੱਡ ਲਾਈਨ ਆ ਗਈ।
ਜੱਟ ਬੁੱਲ ਦਾ। ਹਾਂਜੀ ਹਾਂਜੀ, ਠੀਕ ਹੈ, ਓਕੇ। ਤੇ ਆਪਾਂ ਕੱਟੇ ਦਾ ਨਾਂ ਰੱਖਤਾ ਕੋਈ?
ਇਹ ਕੱਟਿਆ ਨਾ ਸਰਬੇ ਚੈਨਲ ਤੇ ਰੱਖਿਆ ਹੋਇਆ ਸੀ ਚੇਅਰਮੈਨ।
ਚੇਅਰਮੈਨ ਰੱਖਤਾ।
ਹਾਂ,
ਠੀਕ ਹੈ ਜੀ। ਬਾਕੀ ਕੱਟਾ ਬਹੁਤ ਪਿਆਰਾ ਲੱਗਿਆ ਤੇ ਇਸ ਦੀ ਸਾਂਭ ਸੰਭਾਲ ਕਰਿਆ ਜੀ, ਤੇ ਆਉਣ ਵਾਲੇ ਟਾਈਮ 'ਚ ਮੈਂ ਨਾ ਬਹੁਤ ਵਧੀਆ ਸਾਹਣ ਤਿਆਰ ਹੋਊਗਾ। ਮੇਨ ਗੱਲ ਵੇਖਿਆ ਜਿਹੜਾ ਇਹਦਾ ਬਈ ਸ਼ਾਂਤ ਪਾਣਾ,
ਸ਼ਾਂਤ ਬੰਦ ਬਹੁਤ ਜ਼ਿਆਦਾ ਬਈ, ਠੰਡਾ ਦਾ ਮੂਲੋਂ ਜ਼ਿਆਦੇ ਆ।
ਬਾਹਲਾ ਸੀਲ ਨਜਾਇਜ਼ ਹੀ ਆ, ਠਾਇਆ ਨਹੀਂ ਉੱਠਦਾ ਜੀ, ਤੇ ਡਰਨ ਡੁਰਨ ਵਾਲੀ ਤਾਂ ਗੱਲ ਦੂਰ ਦੀ ਆ।
ਨਾ ਨਾ ਨਾ, ਇਹ ਨਹੀਂ ਉੱਠਦਾ ਗਾ, ਜਿਵੇਂ ਮਰਜ਼ੀ ਫੜੇ ਜਾ, ਖੁੱਲਾ ਛੱਡ ਦੇ ਖੜਾ ਰਹਿਣਾ।
ਤੇ ਇਹਦੇ ਕਰੈਕਟਰ ਇਹਦੇ ਬੱਚਿਆਂ 'ਚ ਵੀ ਗਾਂਹ ਆਉਣੇ ਹੀ ਆਉਣੇ ਆ ਬਈ।
ਉਹ ਤਾਂ ਜਾਣਗੇ ਜਾਣਗੇ ਬਈ,
ਹਾਂਜੀ, ਇਹੋ ਜਿਹੇ ਜਾਨਵਰ ਹੋਣਗੇ ਤਾਂ ਮੈਂ ਨਾ ਦੁੱਧ ਤਾਂ ਲੰਮਾ ਸਮਾਂ ਫਿਰ ਆਪ ਹੀ ਦੇਣਾ ਉਹਨਾਂ ਨੇ।
ਦੁੱਧ ਤਾਂ ਆਟੋਮੈਟਿਕ ਹੀ ਆਊਗਾ ਬਈ। ਬਾਕੀ ਮਾਂ ਦੁੱਧ ਵਾਲੀ ਆ ਗਈ, ਪਿਓ ਦੁੱਧ ਵਾਲੀ ਲਾਈਨ 'ਚ ਆ ਗਿਆ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਤੇ ਆਹ ਵੇਖੋ ਸੱਜਣੋ ਸਾਹਣ ਮੁਰ੍ਹਾ ਨਸਲ ਦਾ।
ਤੇ
ਤੇ ਇਹਦਾ ਫਾਦਰ ਕਿਹੜਾ ਬਈ?
ਇਹਦਾ ਅਨਮੋਲ ਰਤਨ ਆ।
ਅਨਮੋਲ ਰਤਨ, ਵੇਖ ਸਕਦੇ ਹੋ। ਇਹ ਕੱਟਾ ਵੀ ਤਿਆਰ ਹੋ ਰਿਹਾ ਤੇ ਇੱਕ ਆਹ ਕੱਟਾ। ਤੇ ਉਹ ਬਾਈ ਕੋਲੇ ਸ਼ੌਂਕੀਆ ਤੌਰ ਤੇ ਘੋੜੀ ਰੱਖੀ ਵੀ ਆ। ਜੋ ਮਾੜਾ ਜਿਹਾ ਉਹਦਾ ਵੀ ਦੱਸ ਦਈਏ, ਕਿਹੜੀ ਬਰੀਡ ਚ ਪੈਂਦੀ ਹੈ ਆਪਣੀ ਘੋੜੀ ਬਈ?
ਇਹ ਤੂਫਾਨ ਲਾਈਨ 'ਚ ਆ ਗਈ।
ਅੱਛਾ, ਤੂਫਾਨ ਲੈਣ। ਠੀਕ ਹੈ ਜੀ।
ਹੂੰ ਆਹ ਗੋਲਡਨ ਰੌਕ ਦਾ ਆ ਗਿਆ ਬੱਚਾ।
ਗੋਲਡਨ ਰੌਕ ਦਾ ਜੀ, ਮੇਲ ਕੇ ਫੀਮੇਲ ਆ ਬਾਈ?
ਹੂੰ ਇਹ ਮੇਲ ਆ ਬਾਈ।
ਠੀਕ ਹੈ। ਬਾਈ ਉਹਨਾਂ ਨੇ ਡਾਇਰੈਕਟ ਕ੍ਰਾਸ ਕਰਾਇਆ ਸੀ, ਗੋਲਡਨ ਰੌਕ ਬੁੱਲ ਹੈ ਜੀ ਘੋੜਾ, ਤੇ ਉਹਦਾ ਮੇਲ ਕਾਫ ਚੈੱਕ ਕਰੋ। ਤੇ ਆਹ ਬਾਈ ਨੇ ਸ਼ੌਂਕੀਆ ਤੌਰ ਤੇ ਘੋੜੀ ਰੱਖੀ ਹੋਈ ਆ। ਸੋ ਇਹ ਬਾਈ ਹੋਰਾਂ ਦਾ ਫਾਰਮ ਸੀਗਾ, ਸ਼ੌਂਕੀਆ ਤੌਰ ਤੇ ਅੱਜ ਵਿਜ਼ਿਟ ਬਾਈ ਹੋਰਾਂ ਦੇ ਫਾਰਮ ਦੀ ਕੀਤੀ ਤੇ ਸਾਰੇ ਜਾਨਵਰ ਵਿਖਾਏ ਆ। ਤੇ ਆਹ ਚੇਅਰਮੈਨ ਜ਼ਰੂਰ ਦੱਸਿਆ ਤੁਹਾਨੂੰ ਕਿਹੋ ਜਿਹਾ ਲੱਗਿਆ। ਮੈਨੂੰ ਸਾਰਿਆਂ ਨਾਲੋਂ ਅਟਰੈਕਟਿਵ ਲੱਗਿਆ ਇਹ ਬੱਚਾ, ਇੰਨਾ ਕਿ ਜ਼ਿਆਦਾ ਸੀਲ ਆ, ਫਰੈਂਡਲੀ ਕੱਟਾ ਨਾ। ਮੈਂ ਇਹਦੇ ਲਈ ਨਵਾਂ ਆ ਤੇ ਬਿਲਕੁਲ ਡਰਨ ਡੁਰਨ ਵਾਲੀ ਤਾਂ ਗੱਲ ਦੂਰ ਆ ਇਸਦੇ। ਸੋ ਇਹ ਵੀਡੀਓ ਸੀ ਆਪਣੀ ਕਿਹੋ ਜਿਹੀ ਲੱਗੀ ਤੁਸੀਂ ਕਮੈਂਟ ਕਰਕੇ ਦੱਸਿਆ ਜੇ। ਇੱਧਰ ਬਾਈ ਹੋਰਾਂ ਨੇ ਜਿਹੜਾ ਕਿ ਬੱਕਰੀਆਂ ਦਾ ਵੀ ਸ਼ੌਂਕ ਆ ਬਾਈ ਨੂੰ ਤੇ ਬੀਟਲ ਨਸਲ ਦੇ ਬਾਰੇ ਸ਼ੌਕੀਨ ਆ। ਸੋ ਇਹਦੇ ਬਾਰੇ ਬੇਸਿਕ ਜੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ। ਆਪਾਂ ਨੂੰ ਮੈਨੂੰ ਨੌਲੇਜ ਹੈ ਨਹੀਂ ਬੱਕਰੀਆਂ ਬਾਰੇ, ਬਟ ਬਾਈ ਉਹਨਾਂ ਨੇ ਚੰਗੀ ਤੋਂ ਚੰਗੀ ਬੱਕਰੀ ਰੱਖੀ ਹੋਈ ਹੈ ਤੇ ਬਰੀਡਰ ਵੀ ਬੜੇ ਚੰਗੇ ਰੱਖੇ ਆ। ਸਾਰੀ ਬੀਟਲ ਨਸਲ ਆ। ਇਹਦੇ ਬਾਰੇ ਹੁਣ ਗੱਲਬਾਤ ਕਰਦੇ ਆ। ਚੰਗੀ ਕੀਮਤ ਲੱਗੀ ਸੀ ਬਾਈ ਹੋਰਾਂ ਦੀ ਇੱਕ ਬੱਕਰੀ ਦੀ ਤੇ ਬਾਈ ਹੋਰਾਂ ਨੇ ਸੇਲ ਨਹੀਂ ਕੀਤੀ। ਸੋ ਕਰਦੇ ਆ ਗੱਲਬਾਤ ਬਾਈ ਨਾਲ। ਲਓ ਵੀ ਸੱਜਣੋ, ਇਹ ਆ ਬਾਈ ਕੋਲੇ ਬੀਟਲ ਬੱਕਰੀ। ਬਾਈ ਜਿਹੜੇ ਨੂੰ ਬੱਕਰੀਆਂ ਦਾ ਹੈਗਾ ਸ਼ੌਂਕ ਤੇ ਨੌਲੇਜ, ਦੱਸਿਆ ਜੇ ਕੁਆਲਿਟੀ ਕਿਹੋ ਜਿਹੀ ਲੱਗੀ। ਇਹ ਇਹਦੇ ਵੀ ਬੇਸਿਕ ਜੀ ਜਾਣਕਾਰੀ ਲੈਂਦੇ ਆ।
ਕੰਨ ਦੇਖ ਬਈ ਇਹਦੇ, ਡੇਢ
ਪਹਿਲਾਂ ਤਾਂ ਆਪਾਂ ਦੱਸੀਏ ਵੀ ਇਹ ਕਿਹੜੀ ਬੱਕਰੀ ਹੈ, ਮਾੜਾ ਜਿਹਾ ਤੁਸੀਂ ਵੀ ਦੱਸੋ ਜੀ।
ਬੀਤਲ ਨਸਲ ਆ ਬਈ ਆਪਣੀ ਇਹ।
ਖਰੀਦੀ ਆਪਾਂ ਇਹ?
ਇਹ ਆਪਾਂ ਖਰੀਦੀ ਸੀਗੀ।
ਠੀਕ ਹੈ। ਕੀ ਇਹਦੇ ਕਰੈਕਟਰ ਦੀ ਗੱਲ ਕਰੀਏ?
ਇਹਦਾ ਲੀਟਰ ਦੇ ਨੱਕ ਦੇਖੋ, ਕੰਨ ਦੇਖੋ ਬਈ ਇਹਦਾ, ਡੇਢ ਡੇਢ ਫੁੱਟ ਦੇ ਕੰਨ ਆ ਇਹਦੇ।
ਨੱਕ ਤਾਂ ਛੱਡੋ ਜੀ, ਪਹਿਲਾਂ ਕੰਨ ਚੈੱਕ ਕਰੋ। ਕਿੰਨੀ ਤੁਸੀਂ ਦੱਸਿਆ ਕਿੰਨੇ ਇੰਚ ਦੇ ਕੰਨ ਇਹਦੇ ਬਈ?
ਇਹ ਡੇਢ ਫੁੱਟ ਦੇ ਹੋਣਗੇ ਤਕਰੀਬਨ, ਬਾਕੀ ਮਿਲਿਆ ਤਾਂ ਹੈ ਨਹੀਂ।
ਡੇਢ ਫੁੱਟ ਦੇ ਨੇੜੇ ਤੇ ਜਿਹੜਾ ਬਾਈ ਕਹਿੰਦੇ ਕੰਨ ਇਹਦੇ, ਤੇ ਕੰਨਾਂ ਦੀ ਲੰਬਾਈ ਆਪ ਹੀ ਦੇਖ ਲਓ ਸੱਜਣੋ ਤੁਸੀਂ। ਤੇ ਉਧਰੋਂ ਸਿੰਗ ਵੇਖ ਲਓ, ਇੱਕ ਬਾਈ ਕਹਿੰਦੇ ਨੱਕ ਤੋਤਾ ਹੁੰਦਾ ਇਹਦਾ ਉਹ, ਤੇ ਮੇਨ ਕਰੈਕਟਰ ਤੇ ਇਹਦੇ ਕੰਨ ਆ।
ਹੈਗਾ ਡੇਢ ਫੁੱਟ ਬਈ। ਧੌਣ ਦੇਖੋ, ਪੂਛ ਦੇਖੋ,
ਲੈ ਵੀ ਧੌਣ ਵੇਖ ਲਓ ਹੁਣ ਤੁਸੀਂ।
ਪੂਛ ਵੇਖੋ ਜਮਾਂ ਸਿੱਧੀ ਤੇ ਹਾਈਟ ਬੜੀ ਸੱਜਣੋ ਬੱਕਰੀ ਦੀ ਜੀ।
ਹਾਈਟ ਲੰਮੀ ਬਹੁਤ ਆ, ਕੱਦ ਦੇਖੋ ਬੱਕਰੀ ਦਾ।
ਬਿਲਕੁਲ ਬਿਲਕੁਲ। ਇਹ ਖਰੀਦੀ ਹੈ ਬਾਈ ਆਪਾਂ?
ਇਹ ਖਰੀਦੀ ਸੀ ਮੈਂ, ਲੱਖ ਰੁਪਏ ਦਿੰਦੇ ਸੀ ਮੰਡੀ ਤੇ ਮੈਨੂੰ ਇਹਦਾ।
ਕਿੰਨਾ ਜੀ?
ਲੱਖ ਰੁਪਏ ਮੰਡੀ ਤੇ ਇਹਦਾ।
ਅੱਛਾ, ਦਿੱਤੀ ਨਹੀਂ?
ਹਾਂ, ਦਿੱਤੀ ਨਹੀਂ, ਮੰਡੀ ਮਗਰ ਸੀ ਸਾਰੀ ਇਹਦੇ।
ਵਾਹ ਜੀ ਵਾਹ, ਬੜੀ ਕੁਆਲਿਟੀ ਦੀ ਬੱਕਰੀ। ਤੇ ਹੁਣ ਤੇਰੀ ਤਿਆਰੀ ਹੈ ਨਹੀਂ ਗੱਲ ਕਰ, ਹੁਣ ਕਿਵੇਂ ਸੂਣ ਵਾਲੀ ਬਈ?
ਯਾਰੀ ਗੱਭਣ ਆ ਬਈ ਇਹ।
ਇਹ ਗੱਭਣਾ ਬਾਈ।
ਠੀਕ ਹੈ, ਸਿੰਗ ਸੁੰਗ ਵੇਖ ਲਓ। ਸੇ ਬਾਈ ਨੂੰ ਬੱਕਰੀਆਂ ਦਾ ਸ਼ੌਂਕ ਸੀ ਤੇ ਸਾਰਿਆਂ ਤੋਂ ਸਿਰੇ ਦੀ ਬੱਕਰੀ ਆ ਬਾਈ ਕੋਲੇ ਹੀ। ਤੇ ਤੁਸੀਂ ਦੱਸਿਆ ਜੇ ਕਮੈਂਟ ਕਰਕੇ ਕਿਹੋ ਜੀ ਲੱਗੀ। ਸੋ ਜਾਨਵਰਾਂ ਦੀ ਵੀਡੀਓ ਤੇ ਬਾਈ ਕੋਲ ਘੋੜੀ ਸ਼ੌਂਕ ਨਾਲ ਰੱਖੀ ਆ ਤੇ ਬੱਕਰੀਆਂ ਦਾ ਸੈਟਅਪ ਇਹ ਕਿਹੋ ਜਿਹਾ ਲੱਗਿਆ ਦੱਸਿਆ ਜੇ ਤੁਸੀਂ ਕਮੈਂਟ ਕਰ। ਇਹਦੇ ਬਰੀਡਰ ਰਹਿ ਗਏ ਸੀ, ਬਰੀਡਰ ਵੀ ਕਵਰ ਕਰ ਲਗੇ ਆਪਾਂ।
ਇਹ ਪੰਮੇ ਵਾਲੀ ਬਲੱਡ ਲਾਈਨ
ਸੋ ਦੇਖ ਸਕਦੇ ਤੁਸੀਂ। ਹਾਂਜੀ ਬਾਈ, ਕਿਹੜੀ ਬਲੱਡ ਲਾਈਨ ਇਹ?
ਇਹ ਪੰਮੇ ਵਾਲੀ ਬਲੱਡ ਲਾਈਨ
ਇਹ ਪੰਮਾ ਤੇ ਕੇ
ਪੰਮੇ ਵਾਲੀ ਬਲੱਡ ਲਾਈਨ ਫੇਮਸ ਆ ਜੀ ਇਹ।
ਫੇਮਸ ਆ।
ਅੱਛਾ, ਹਾਈਟ ਹੁਈਟ ਇਹਦੀ ਵੀ ਬੜੀ ਹੈ ਬਾਈ।
ਇਹ ਖੀਰਾ ਬਰੀਡਰ ਆ,
ਅੱਛਾ, ਖੀਰਾ ਹੈ ਜੀ। ਤੇ ਕੰਨ ਕੁੰਨ ਇਹਦੇ ਵੀ ਚੈੱਕ ਕਰੋ, ਹੁਣ ਵੇਖ ਸਕਦੇ ਕੰਨਾਂ ਦੀ ਲੰਬਾਈ ਤੇ ਹਜੇ ਖੀਰਾ, ਇਹ ਤਾਂ ਹਜੇ ਡਬਲ ਬਣੂਗਾ ਬਾਈ ਇਸ ਹਿਸਾਬ ਨਾਲ
ਖੀਰਾ ਬਾਈ ਹਜੇ।
ਇਹ ਬਹੁਤ ਕੱਦ ਕਰ ਜਾਣਾ ਇਹਨੇ,
ਜੀ। ਇਹ ਬਾਈ ਕੋਲੇ ਇਹ ਸਾਰਿਆਂ ਨਾਲ ਸਿਰੇ ਦਾ ਬਰੀਡਰ ਆਪਣੇ ਕੋਲ।
ਟੌਪ ਦਾ ਬਈ।
ਠੀਕ ਹੈ।
ਅੱਜ ਦੇ ਟਾਈਮ ਪੰਮੇ ਦਾ ਨਾਮ ਬੋਲਦਾ ਬਾਈ।
ਅੱਛਾ, ਪੰਮੇ ਦਾ ਨਾਮ ਬਹੁਤ ਬੋਲਦਾ।
ਹਾਂ ਬਾਈ, ਉਨਤਾਲੀ ਇੰਚੀ ਹਾਈਟ ਆ ਇਹਦੀ, ਉਨਤਾਲੀ ਇੰਚ ਖੀਰੇ ਦੀ ਬਾਈ, ਹਜੇ ਗਿਆਰਾਂ ਮਹੀਨਿਆਂ ਦਾ ਹਜੇ।
ਠੀਕ ਹੈ, ਵੇਖ ਸਕਦੇ। ਕਿੰਨੀ ਜੀ? ਉਨਤਾਲੀ ਇੰਚ ਖੀਰੇ ਦੀ। ਵਾਹ ਜੀ ਵਾਹ, ਵਾਹ ਜੀ ਵਾਹ, ਹਜੇ ਖੀਰਾ ਉਨਤਾਲੀ ਇੰਚ ਹਾਈਟ ਕਰ ਗਿਆ। ਸੋ ਇਹ ਬਾਈ ਹੋਰਾਂ ਦਾ ਬੱਕਰਾ ਬਰੀਡਰ ਸੀਗਾ ਤੇ ਬਾਕੀ ਉਧਰ ਬੱਕਰੀਆਂ। ਸੋ ਕਿਹੋ ਜਿਹੀ ਲੱਗੀਆਂ ਬਾਈ ਦੀਆਂ ਬੱਕਰੀਆਂ ਦਾ ਵੀ ਫਾਰਮ, ਇਹ ਵੀ ਤੁਸੀਂ ਦੱਸਿਆ ਜੀ ਕਮੈਂਟ ਕਰਕੇ। ਠੀਕ ਹੈ ਜੀ, thank you.